ਸਤਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ। ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਕਲਯੁਗ ਕੇ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸਤਿਕਾਰਯੋਗ ਬਾਬਾ ਫੇਰੂਮਲ ਜੀ ਅਤੇ ਸਤਿਕਾਰਯੋਗ ਮਾਤਾ ਦਇਆ ਜੀ, ਮਾਤੇ ਕੀ ਸਰਾਂ ਤਹਿਸੀਲ ਮੁਕਤਸਰ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਅੱਜ ਦੇ ਦਿਨ ਇਹਨਾਂ ਦੇ ਘਰ ਬੱਚੇ ਨੇ ਜਨਮ ਲਿਆ ਹੈ। ਬੱਚੇ ਦਾ ਨਾਂ ਲਿਖਿਆ ਇਹਨਾਂ ਨੇ ਲਹਿਣਾ। ਲਹਿਣੇ ਦੇ ਪਿਤਾ ਜੀ ਬੜੇ ਪੜ੍ਹੇ ਲਿਖੇ ਅਤੇ ਮੁਸਲਿਮ ਹੁਕਮਰਾਨ ਕੋਲ ਮੁਨਸ਼ੀ ਦਾ ਕੰਮ ਕਰਦੇ ਸੀ। ਗਰੀਬਾਂ ਦੀ ਮਦਦ ਕਰਨੀ, ਅੱਛੇ ਵਿਹਾਰ ਕਰਕੇ, ਅੱਛੇ ਰਵੱਈਏ ਕਰਕੇ ਇਹ ਆਪਣੇ ਇਲਾਕੇ ਦੇ ਵਿੱਚ, ਤਰਨ ਤਾਰਨ ਦੇ ਵਿੱਚ ਬੜੇ ਪ੍ਰਸਿੱਧ ਸੀ ਇਹ ਫੇਰੂਮਲ ਜੀ। ਪਹਿਲਾ ਕਾਰਨ ਇਹ ਤੇ ਦੂਜਾ ਕਾਰਨ ਉਹਨਾਂ ਦਾ ਕਿ ਜਵਾਲਾਮੁਖੀ ਦੁਰਗਾ ਦੀ ਸੇਵਾ ਕਰਨ ਜਾਂਦੇ, ਉਹਨਾਂ ਦੀ ਆਰਤੀ ਕਰਨੀ, ਪੂਜਾ ਕਰਨੀ, ਜਿਵੇਂ ਵੀ ਉਹ ਉਹਨਾਂ ਦਾ ਭਗਤ ਦੁਰਗਾ ਦੇ ਕਰਦੇ ਨੇ, ਉਹਨਾਂ ਦੇ ਇਹ ਮੁਖੀ ਸੀ। ਮਾਤੇ ਕੀ ਸਰਾਂ ਦੇ ਵਿੱਚ ਇਹ ਮੁਖੀ ਸੀ। ਨੇੜੇ ਤੇੜੇ ਦੇ ਲੋਕ ਵੀ ਜੁੜ ਗਏ ਤਾਂ ਸਾਰਿਆਂ ਨੂੰ ਫਿਰ ਇਹ ਲੈ ਕੇ ਜਾਂਦੇ ਦੁਰਗਾ ਤੇ।
ਤਾਂ ਜਦੋਂ ਪਤਾ ਲੱਗਿਆ ਕਿ ਭਗਤ ਫੇਰੂ ਮੱਲ ਜਿਹੜਾ ਬੜਾ ਭਗਤ ਹੈ ਦੇਵੀ ਦਾ, ਦੁਰਗਾ ਦਾ, ਉਹ ਮੁਖੀ ਬਣਾਇਆ ਹੋਇਆ ਸੀ ਫੇਰੂ ਮੱਲ ਜੀ। ਤਾਂ ਲੋਕ ਜਦੋਂ ਲਹਿਣਾ ਜੀ ਦਾ ਜਨਮ ਹੋਇਆ ਤਾਂ ਲੋਕ ਵਧਾਈਆਂ ਦੇਣ ਦੇ ਲਈ ਘਰ ਦੇ ਵਿੱਚ ਬੜਾ ਇਹਨਾਂ ਦੇ ਇਕੱਠ ਹੋਇਆ ਸੀ। ਦਇਆ ਕੌਰ ਜੀ ਨੂੰ ਤੇ ਫੇਰੂ ਮੱਲ ਜੀ ਨੂੰ ਲੋਕਾਂ ਨੇ ਬੜੀਆਂ ਵਧਾਈਆਂ ਦਿੱਤੀਆਂ। ਸਾਰਿਆਂ ਨੇ ਇਕੱਠੇ ਹੋ ਕੇ ਤਾਂ ਜਵਾਲਾਮੁਖੀ ਗਏ ਸੀ ਕਿ ਸ਼ੁਕਰਾਨਾ ਕਰਕੇ ਆਈਏ, ਇਹ ਦੇਵੀ ਨੇ ਬਖਸ਼ਿਸ਼ ਕੀਤਾ, ਦੇਵੀ ਦਾ ਗੁਣ ਗਾਇਨ ਕੀਤਾ ਜਾਵੇ। ਸਮਾਂ ਬਤੀਤ ਹੋਇਆ ਤਾਂ ਹੁਣ ਜਿਹੜੇ ਗੁਣ ਪਿਤਾ ਦੇ ਕੋਲ ਨੇ, ਪਿਤਾ ਨੇ ਆਪਣੇ ਬੱਚੇ ਨੂੰ ਦਿੱਤੇ ਨੇ, ਫੇਰੂ ਮੱਲ ਜੀ ਨੇ ਆਪਣੇ ਪੁੱਤਰ ਲਹਿਣੇ ਨੂੰ ਦਿੱਤੇ ਨੇ। ਹੁਣ ਉਹ ਵੀ ਦੁਰਗਾ ਤੇ ਜਾਂਦੇ ਨੇ, ਜਵਾਲਾਮੁਖੀ ਜਾਂਦੇ ਨੇ, ਜਿਵੇਂ ਜਥਾ ਲੈ ਕੇ ਜਾਣਾ, ਇਹਨਾਂ ਦੀ ਮਰਜ਼ੀ ਦੇ ਅਨੁਸਾਰ ਹੀ ਜਾਂਦੇ ਸੀ, ਇਹਨਾਂ ਦੀ ਮਰਜ਼ੀ ਦੇ ਅਨੁਸਾਰ ਹੀ ਆਉਂਦੇ ਸੀ। ਇਤਨੀ ਇਹਨਾਂ ਨੇ ਲੋਕਾਂ ਦੇ ਵਿੱਚ ਵਧੀਆ ਬਣਾ ਲਈ ਸੀ। ਤਾਂ ਸਮਾਂ ਬਤੀਤ ਹੋਇਆ, ਸਮੇਂ ਦੇ ਨਾਲ ਵੱਡੇ ਹੋਏ ਨੇ ਅਤੇ ਇਹਨਾਂ ਦੇ ਫੇਰੂ ਮੱਲ ਜੀ ਦੀ ਭੈਣ ਲਹਿਣਾ ਜੀ ਦੀ ਭੂਆ ਜੀ, ਜਿਹਦਾ ਨਾਂ ਇਤਿਹਾਸ ਦੇ ਵਿੱਚ ਸ ਸਬਰਾਈ ਹੈ, ਉਹ ਤਰਨ ਤਾਰਨ ਦੇ ਲਾਗੇ ਖਡੂਰ ਸਾਹਿਬ ਵਿਆਹੀ ਹੋਈ ਸੀ। ਤਾਂ ਖਡੂਰ ਸਾਹਿਬ ਦੇ ਨੇੜੇ ਇੱਕ ਪਿੰਡ ਪੈਂਦਾ ਸੰਗਰ। ਸੰਗਰ ਪਿੰਡ ਦਾ ਰਹਿਣ ਵਾਲਾ ਸ੍ਰੀ ਦੇਵੀ ਚੰਦ। ਦੇਵੀ ਚੰਦ ਦੀ ਲੜਕੀ ਹੈ ਖੀਵੀ। ਲਹਿਣਾ ਜੀ ਦੀ ਭੂਆ ਨੇ, ਸਬਰਾਈ ਨੇ, ਸੰਗਰ ਨੰਗਰ ਦੇ ਜਿਹੜਾ ਰਹਿਣ ਵਾਲਾ ਸੀ ਦੇਵੀ ਚੰਦ, ਸ੍ਰੀ ਦੇਵੀ ਚੰਦ, ਉਹਦੀ ਸੁਪੁੱਤਰੀ ਦੇ ਨਾਲ ਲਹਿਣਾ ਜੀ ਦਾ ਵਿਆਹ ਕੀਤਾ। ਸਾਰਾ ਕਾਰਜ ਸਤਿਕਾਰਯੋਗ ਭੂਆ ਜੀ ਨੇ ਕੀਤਾ, ਲਹਿਣਾ ਜੀ ਦੀ ਭੂਆ ਜੀ ਨੇ। ਅਤੇ ਕੁਝ ਸਮਾਂ ਰਹੇ ਫੇਰੂ ਮੱਲ ਜੀ, ਉਸ ਤੋਂ ਬਾਅਦ ਉਹ ਅਕਾਲ ਚਲਾਣਾ ਕਰ ਗਏ। ਹੁਣ ਅਕਾਲ ਚਲਾਣੇ ਤੋਂ ਬਾਅਦ ਪਿਤਾ ਜੀ ਦੇ ਘਰ ਦੀਆਂ ਜ਼ਿੰਮੇਵਾਰੀਆਂ ਵੀ ਪੈਣੀਆਂ ਸੀ। ਹੁਣ ਜਿਹੜੀ ਦੂਜੀ ਜ਼ਿੰਮੇਵਾਰੀ ਸੀ ਵੱਡੀ ਕਿ ਜਥੇ ਨੂੰ ਲੈ ਕੇ ਜਾਣਾ ਹੈ, ਕਿਸੇ ਦਾ ਕਾਰਜ ਕਰਨਾ ਹੈ, ਤਾਂ ਦੁਰਗਾ 'ਤੇ ਜਾਣਾ, ਤਾਂ ਜਵਾਲਾਮੁਖੀ ਜਾਣਾ, ਜੋ ਕੁਝ ਕਰਨਾ, ਚਲੋ ਜਥੇ ਲੈ ਕੇ ਜਾਂਦੇ ਸੀ, ਉੱਥੇ ਜਗਰਾਤੇ ਕਰਦੇ ਹੁੰਦੇ ਸੀ ਜਾ ਕੇ।
ਘਰ ਦੀ ਜ਼ਿੰਮੇਵਾਰੀ ਪੈ ਗਈ ਪਿਤਾ ਤੋਂ ਬਾਅਦ, ਅਤੇ ਦੂਸਰੀ ਜਿਹੜੀ ਜ਼ਿੰਮੇਵਾਰੀ ਪੈ ਗਈ ਉਹ ਜਥੇ ਦਾ ਮੁਖੀ ਬਣਿਆ। ਸਮਾਂ ਬਤੀਤ ਹੋਇਆ, ਇਹਨਾਂ ਦੇ ਘਰ ਚਾਰ ਸੰਤਾਨਾਂ ਨੇ ਜਨਮ ਲਿਆ ਭਾਈ ਲਹਿਣਾ ਜੀ ਦੇ, ਭਾਈ ਦਾਤੂ ਅਤੇ ਦਾਸੂ, ਪੁੱਤਰੀਆਂ ਬੀਬੀ ਅਮਰੋ ਅਤੇ ਅਨੋਖੀ। ਪੁੱਤਰਾਂ ਨੇ ਜਨਮ ਲੈ ਲਿਆ, ਧੀਆਂ ਦੋ ਧੀਆਂ ਦੋ ਪੁੱਤਰ ਨੇ। ਜਵਾਲਾਮੁਖੀ ਹਜੇ ਵੀ ਜਾਂਦੇ ਨੇ, ਜਾਂਦੇ ਜ਼ਰੂਰ ਨੇ, ਸਾਰੀ ਜ਼ਿੰਦਗੀ ਹੋ ਗਈ ਜਾਂਦਿਆਂ ਨੂੰ, ਪਰ ਜਿਹੜਾ ਸਕੂਨ ਇਹ ਲੱਭਦੇ ਨੇ ਹਜੇ ਤੱਕ ਉਹ ਸਕੂਨ ਮਿਲਿਆ ਨਹੀਂ। ਬੜਾ ਇਹਨਾਂ ਨੇ ਆਪਣੇ ਵੱਲੋਂ ਜਥਿਆਂ ਨੂੰ ਲੈ ਕੇ ਜਾਣਾ ਪੂਰੇ ਉਤਸ਼ਾਹ ਦੇ ਨਾਲ ਕਿ ਅਸੀਂ ਜਵਾਲਾਮੁਖੀ ਜਾ ਰਹੇ ਹਾਂ, ਉੱਥੇ ਜਾ ਕੇ ਅਸੀਂ ਨੇ ਆਰਤੀ ਕਰਨੀ ਹੈ, ਜਗਰਾਤੇ ਕਰਨੇ, ਦੁਰਗਾ ਨੂੰ ਮਨਾਉਣਾ ਹੈ। ਬੜੇ ਯਤਨ ਕੀਤੇ ਜਾਂਦੇ ਸੀ। ਇਤਿਹਾਸਕਾਰ ਲਿਖਦੇ ਨੇ, ਸਮਾਂ ਆਇਆ ਇੱਕ ਦਿਨ ਭਾਈ ਲਹਿਣਾ ਜੀ ਜਥੇ ਦੇ ਨਾਲ ਜਵਾਲਾਮੁਖੀ ਮੰਦਰ ਦੇ ਲਈ ਰਵਾਨਾ ਹੋਏ ਨੇ। ਸੋਹਣਾ ਪਰਿਵਾਰ ਹੈ, ਦੋ ਧੀਆਂ ਦੋ ਪੁੱਤਰ ਨੇ। ਤਾਂ ਜਦੋਂ ਖੀਵੀ ਜੀ ਨੇ ਜਿਹੜੇ ਉਹ ਬੜੇ ਚੰਗੇ ਧਾਰਮਿਕ ਖਿਆਲਾਤ ਵਾਲੇ ਨੇ, ਆਪ ਵੀ ਧਾਰਮਿਕ ਖਿਆਲਾਂ ਵਾਲੇ ਨੇ, ਬੱਚੇ ਵੀ ਉੱਦਾਂ ਨੇ, ਪਰ ਇਹਨਾਂ ਦਾ ਪਿਓ ਜਾਂਦਾ ਸੀ, ਪਿਓ ਦੇ ਨਾਲ ਹੁਣ ਇਹਨਾਂ ਦੀ ਜ਼ਿੰਮੇਵਾਰੀ ਲੱਗ ਗਈ ਹੈ। ਹੁਣ ਪਿਓ ਦੀ ਡਿਊਟੀ ਨਿਭਾ ਰਹੇ ਨੇ, ਪਰ ਸਕੂਨ ਨਹੀਂ ਹੈ। ਜਿਹੜਾ ਸਕੂਨ ਲੈਣਾ ਚਾਹੁੰਦੇ ਸੀ ਭਾਈ ਲਹਿਣਾ ਜੀ, ਉਹ ਸਕੂਨ ਇਹਨਾਂ ਦੇ ਕੋਲ ਨਹੀਂ ਹੈ। ਤਾਂ ਜਦੋਂ ਜਾ ਰਹੇ ਨੇ ਖਡੂਰ ਸਾਹਿਬ ਦੇ ਲਾਗੇ ਇਹਨਾਂ ਨੇ ਪੜਾਅ ਕੀਤਾ, ਜਥੇ ਨੂੰ ਲੈ ਕੇ ਜਾ ਰਹੇ ਸੀ। ਇਹਨਾਂ ਨੇ ਪੜਾਅ ਕਰ ਲਿਆ ਕਿ ਚਲੋ ਇੱਕ ਜਿਹੜਾ ਰਾਤ ਇੱਥੇ ਠਹਿਰ ਜਾਂਦੇ ਹਾਂ, ਪੈਦਲ ਦਾ ਸਮਾਂ ਸੀ, ਜਾਂਦੇ ਹੁੰਦੇ ਸੀ, ਜਥਿਆਂ ਦੇ ਜਥੇ ਜਾਂਦੇ ਸੀ। ਤਾਂ ਜਦੋਂ ਖਡੂਰ ਸਾਹਿਬ ਦੇ ਲਾਗੇ ਇਹਨਾਂ ਨੇ ਪੜਾਅ ਕੀਤਾ, ਉਹੀ ਸਵਖਤੇ ਉਹਨਾਂ ਨੇ ਉੱਠਣਾ, ਅੰਮ੍ਰਿਤ ਵੇਲੇ ਉੱਠਣਾ, ਭਾਈ ਲਹਿਣਾ ਜੀ ਨੇ ਉੱਠੇ ਨੇ, ਤਾਂ ਉਹਨਾਂ ਦੇ ਕੰਨਾਂ ਦੇ ਵਿੱਚ ਆਵਾਜ਼ ਪੈਂਦੀ ਹੈ। ਖਡੂਰ ਸਾਹਿਬ ਦੇ ਬਾਹਰ ਇਹ ਇਸ਼ਨਾਨ ਕਰਨ ਗਏ ਨੇ, ਜਿਵੇਂ ਛੱਪੜ ਕਹਿ ਲਈਏ, ਟੋਬਾ ਕਹਿ ਲਈਏ, ਉੱਦਾਂ ਇਹ ਝਰੀਟ ਉਸ ਇਸ਼ਨਾਨ ਕਰਨ ਗਏ ਨੇ, ਕੰਨਾਂ ਦੇ ਵਿੱਚ ਇਹਨਾਂ ਦੇ ਮਿੱਠੀ ਆਵਾਜ਼ ਪਈ। ਮਿੱਠੀ ਆਵਾਜ਼ ਪੜ੍ਹਨ ਵਾਲਾ ਖਡੂਰ ਸਾਹਿਬ ਦਾ ਭਾਈ ਜੋਧ ਹੈ, ਉਹ ਬਾਣੀ ਪੜ੍ਹ ਰਿਹਾ, ਆਸਾ ਦੀ ਵਾਰ ਸਤਿਗੁਰਾਂ ਦੀ ਬਾਣੀ ਪੜ੍ਹ ਰਹੇ ਆ। ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਅੰਮ੍ਰਿਤ ਬਾਣੀ ਇਹਨਾਂ ਦੇ ਕੰਨਾਂ ਦੇ ਵਿੱਚ ਪਈ ਹੈ, ਤਾਂ ਉਹ ਆਵਾਜ਼ ਦੇ ਰਾਹੀਂ ਲਹਿਣਾ ਜੀ ਭਾਈ ਜੋਧ ਦੇ ਘਰ ਪਹੁੰਚ ਗਏ ਨੇ।
ਅਤੇ ਭਾਈ ਜੋਧ ਪਾਠ ਕਰ ਰਹੇ ਨੇ ਆਪਣੇ ਘਰ ਬਹਿ ਕੇ, ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸਮਾਲੀਐ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ, ਮੰਦਾ ਮੂਲ ਨ ਕੀਚਈ ਦੇ ਲੰਮੀ ਨਦਰ ਨਿਹਾਲੀਐ, ਜੋ ਸਾਹਿਬ ਨਾਲ ਨਾ ਹਾਰੀਐ ਤੇ ਵੇਹਾ ਪਾਸਾ ਢਾਲੀਐ, ਕਿਛ ਲਾਹੇ ਉਪਰ ਘਾਲੀਐ। ਕੁਝ ਗੱਲਾਂ ਦੀ ਸਮਝ ਆਈ ਇਹਨਾਂ ਦੇ ਲਹਿਣਾ ਜੀ ਦੇ, ਕੁਝ ਉਹਨਾਂ ਦਾ ਨੇਮ ਸੀ ਜਿਹੜਾ ਪੜ੍ਹਨ ਦਾ, ਉਹਨੇ ਖਿੱਚ ਲਿਆ ਇਹਨਾਂ ਨੂੰ। ਤਾਂ ਜਦੋਂ ਨੇੜੇ ਗਏ ਨੇ, ਨੇੜੇ ਜਾ ਕੇ ਉਹਨਾਂ ਨੇ ਸਮਾਪਤ ਹੋਈ ਆਸਾ ਦੀ ਵਾਰ ਨੇੜੇ ਬਹਿ ਗਏ ਸੀ ਜਾ ਕੇ, ਤਾਂ ਇਹਨਾਂ ਨੇ ਬੜੀ ਪ੍ਰਸ਼ੰਸਾ ਕੀਤੀ ਲਹਿਣਾ ਜੀ ਨੇ। ਕਹਿੰਦੇ ਧੰਨ ਹੋ ਤੁਸੀਂ ਜੋ ਪੜ੍ਹ ਰਹੇ ਸੀ, ਅਤੇ ਇਹ ਆਤਮਾ ਨੂੰ ਤ੍ਰਿਪਤ ਕਰਦੀ ਹੈ। ਜਿਹੜੇ ਬੋਲ ਤੁਸੀਂ ਪੜ੍ਹੇ ਨੇ ਕੁਝ ਤਾਂ ਸਮਝ ਆ ਗਏ ਨੇ ਅਤੇ ਕੁਝ ਸਮਝ ਨਹੀਂ ਆਏ, ਅਤੇ ਫਿਰ ਵੀ ਮੇਰੇ ਅੰਦਰ ਤ੍ਰਿਪਤ ਹੋ ਗਏ ਆ, ਮੇਰੀ ਭਟਕਣਾ ਜਿਹੜੀ ਹੈ ਇੱਦਾਂ ਲੱਗਦੀ ਹੈ ਕਿ ਖਤਮ ਹੋ ਗਈ ਹੈ। ਹੁਣ ਮੈਂ ਤੁਹਾਡੇ ਅੱਗੇ ਤਰਲਾ ਕਰਦਾ ਕਿ ਮੈਨੂੰ ਇਹ ਦੱਸੋ ਕਿ ਭਾਈ ਲੈ ਜੋਧ ਜੀ, ਇਹ ਬਾਣੀ ਕਿਸ ਦੀ ਹੈ ਜਿਹੜੀ ਇਤਨੀ ਸੋਹਣੀ ਮਿੱਠੀ ਬਾਣੀ ਤੁਸੀਂ ਪੜ੍ਹਦੇ ਹੋ, ਤਾਂ ਇਹ ਬਾਣੀ ਕਿਹਨਾਂ ਦੀ ਹੈ? ਤਾਂ ਭਾਈ ਜੋਧ ਕਹਿਣ ਲੱਗਾ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਹੈ। ਗੁਰੂ ਨਾਨਕ ਦੇਵ ਕੌਣ ਨੇ, ਕਿੱਥੇ ਰਹਿੰਦੇ ਨੇ? ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਅੱਜ ਕੱਲ੍ਹ ਉਹ ਕਰਤਾਰਪੁਰ ਸਾਹਿਬ ਦੀ ਧਰਤੀ 'ਤੇ ਟਿਕਾਣਾ ਕੀਤਾ ਹੋਇਆ ਉਹਨਾਂ ਨੇ, ਅਤੇ ਉਹਨਾਂ ਦੀ ਬਾਣੀ ਪੜ੍ਹਦੇ ਆ ਜਨਮਾਂ ਜਨਮਾਂਤਰਾਂ ਦੀ ਮੈਲ ਲਹਿੰਦੀ ਹੈ। ਤਾਂ ਇਹ ਸੁਣਦੇ ਭਾਈ ਲਹਿਣਾ ਜੀ ਆਪਣੇ ਆਪ ਨੂੰ ਰੋਕ ਨਹੀਂ ਪਾਏ ਤੇ ਉਹ ਨਾਲ ਦੀ ਨਾਲ ਭਾਈ ਜੋਧ ਦਾ ਸ਼ੁਕਰਾਨਾ ਕੀਤਾ। ਜੋਧ ਨੂੰ ਪੁੱਛਿਆ ਕਿ ਮੈਂ ਕਰਤਾਰਪੁਰ ਸਾਹਿਬ ਜਾਣਾ ਹੈ ਅਤੇ ਕਿੱਦਾਂ ਮਿਲਣਗੇ, ਕਿਸ ਤਰੀਕੇ, ਪੁੱਛਿਆ ਨਾ ਗੁਰੂ ਕਿੱਦਾਂ ਦਾ। ਤਾਂ ਉਹਨਾਂ ਨੇ ਦੱਸਿਆ ਕਿ ਜਿਹੜੇ ਕਰਤਾਰਪੁਰ ਸਾਹਿਬ ਦੀ ਧਰਤੀ 'ਤੇ ਪੈਲੀਆਂ ਦੇ ਵਿੱਚ ਜਾਇਓ ਉੱਥੇ ਮਿਲ ਜਾਣਗੇ, ਧਰਮਸ਼ਾਲਾ ਦੇ ਵਿੱਚ ਜਾਇਓ ਉੱਥੇ ਮਿਲ ਜਾਣਗੇ, ਬਸ ਦੋ ਹੀ ਉਹਨਾਂ ਦੇ ਟਿਕਾਣੇ ਨੇ, ਖੇਤੀਬਾੜੀ ਕਰਨੀ ਜਾਂ ਉਹਨਾਂ ਨੇ ਧਰਮਸ਼ਾਲਾ ਦੇ ਵਿੱਚ ਬਹਿਣਾ। ਤਾਂ ਹੁਣ ਇਹ ਤੋਂ ਰਿਹਾ ਨਾ ਗਿਆ ਕਿ ਹੁਣ ਮੈਨੂੰ ਮਿਲ ਜਾਣਗੇ। ਭਾਈ ਜੋਧ ਕਹਿੰਦਾ ਜਦੋਂ ਮਰਜ਼ੀ ਜਾਓ ਤਾਂ ਮਿਲਦੇ ਨੇ। ਭਾਈ ਲਹਿਣੇ ਨੇ ਨਾਲ ਦੀ ਨਾਲ ਸੁਣਿਆ, ਉਹ ਨਾਲ ਦੀ ਨਾਲ ਆਪਣੇ ਜਥੇ ਦੇ ਕੋਲ ਆਇਆ। ਅੰਮ੍ਰਿਤ ਵੇਲੇ ਦਾ ਟਾਈਮ ਹੈ ਸਵੇਰ ਦਾ, ਦੋਵੇਂ ਹੱਥ ਜੋੜੇ ਆਪਣੇ ਸਾਰੇ ਜਥੇ ਨੂੰ ਕਹਿੰਦਾ ਤੁਸੀਂ ਉੱਥੇ ਆਰਤੀ ਕਰੋ ਜਾ ਕੇ ਜਵਾਲਾ ਮੁਖੀ ਦੁਰਗਾ ਨੂੰ ਮਨਾਓ ਜਾ ਕੇ, ਮੈਨੂੰ ਕਹਿੰਦੇ ਮੇਰਾ ਗੁਰੂ ਲੱਭ ਗਿਆ। ਮੈਂ ਤੁਹਾਡੇ ਤੋਂ ਮਾਫੀ ਮੰਗਦਾ ਕਿ ਹੁਣ ਤੱਕ ਮੈਂ ਜਥਿਆਂ ਦੇ ਨਾਲ ਤੁਹਾਡੇ ਕੋਲ ਚੱਲਿਆ, ਪਰ ਹਜੇ ਤੱਕ ਮੇਰੀ ਭਟਕਣਾ ਸੀ।
ਭਟਕਣਾ ਮੇਰੀ ਬੰਦ ਨਹੀਂ, ਭਟਕਣਾ ਜਿਹੜੀ ਲੱਗੀ ਸੀ ਨਾ ਅੰਦਰ ਦੀ, ਉਹ ਮੇਰੀ ਮੁੱਕੀ ਨਹੀਂ। ਕਿਸੇ ਦੇ ਜ਼ਰੀਏ, ਕਿਸੇ ਰੱਬ ਦੇ ਪਿਆਰੇ ਦੇ ਮੂੰਹੋਂ ਮੈਂ ਬਾਣੀ ਸੁਣੀ ਹੈ, ਮੇਰੀ ਅੰਤਰ ਆਤਮਾ ਤੱਕ ਮੈਨੂੰ ਸ਼ਾਂਤ ਹੋ ਗਿਆ। ਜਿਹੜੀ ਠੰਡਕ ਉਹ ਮਿਲੀ ਹੈ ਬਾਣੀ ਸੁਣ ਕੇ, ਹੁਣ ਜਿਹਨੇ ਬਾਣੀ ਉਚਾਰੀ ਹੈ ਉਹਨੂੰ ਮਿਲ ਕੇ ਕਿਤਨੀ ਸ਼ਾਂਤੀ ਅਤੇ ਕਿਤਨੀ ਠੰਡ ਮਿਲੇਗੀ। ਜਨਮਾਂ ਜਨਮਾਂਤਰਾਂ ਦੇ ਦੁੱਖ ਲਹਿਣਗੇ, ਜਨਮਾਂ ਜਨਮਾਂਤਰਾਂ ਦੇ ਮੈਲ ਲਹੇਗੀ ਕਿ ਮੈਂ ਉਸ ਗੁਰੂ ਨੂੰ ਮਿਲਣ ਚੱਲਿਆ। ਬੜਿਆਂ ਨੇ ਤਰਲੇ ਕੀਤੇ ਹੋਣੇ ਉਸ ਸਮੇਂ, ਤੁਹਾਡੇ ਦਾਦਾ ਜੀ ਕਰਦੇ ਸੀ, ਤੁਹਾਡੇ ਪਿਤਾ ਜੀ ਕਰਦੇ ਸੀ, ਇਹ ਡਿਊਟੀ ਤੁਹਾਡੀ ਹੈ, ਤੁਹਾਨੂੰ ਮੁਖੀ ਬਣਾਇਆ ਹੈ, ਅਸੀਂ ਆਪਣੇ ਮਾਤੇ ਕੀ ਸਰਾਂ, ਨੇੜੇ ਤੇੜੇ ਨਗਰ ਦੇ ਵੀ ਤੁਹਾਨੂੰ ਮੁਖੀ ਕਹਿੰਦੇ ਨੇ। ਉਹਨਾਂ ਭਾਈ ਲਹਿਣਾ ਜੀ ਬੜੇ ਨਿਮਰਤਾ ਵਾਲੇ ਸੀ, ਤਾਂ ਉਹਨਾਂ ਨੇ ਦੋਵੇਂ ਹੱਥ ਜੋੜੇ, ਕਹਿੰਦੇ ਅੱਜ ਤੋਂ ਬਾਅਦ ਆਪਣੇ ਜਥੇ ਦੇ ਤੁਸੀਂ ਸਾਰੇ ਮੁਖੀ ਹੋ, ਮੈਂ ਚੱਲਿਆ ਆਪਣੇ ਗੁਰੂ ਨੂੰ ਮਿਲਣ। ਉਹ ਕਹਿੰਦੇ ਜੇ ਗੁਰੂ ਦਾ ਨਾਂ ਰੱਖਿਆ, ਜੇ ਗੁਰੂ ਦੇ ਕੋਲ ਤੂੰ ਜਾਣ ਲੱਗਿਆ ਫਿਰ ਵੀ ਤਾਂ ਘਰ ਆਉਣੀ ਹੈ ਨਾ, ਮਾਤੇ ਕੀ ਸਰਾਂ ਫਿਰ ਵੀ ਤਾਂ ਆਉਣਾ। ਉਹ ਕਹਿੰਦੇ ਜੇ ਮੈਂ ਸੁਣਿਆ ਹੈ ਜਿਹੜਾ ਉਹਨਾਂ ਨੂੰ ਭਾ ਗਿਆ ਉਹਨੂੰ ਆਪਣੇ ਦਿਲ ਦੇ ਵਿੱਚ ਰੱਖ ਲੈਂਦੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ। ਦੁਨੀਆ 'ਤੇ ਰਹਿਣ ਦੀ ਤਾਂ ਜ਼ਰੂਰਤ ਹੀ ਨਹੀਂ ਪੈਣੀ, ਫਿਰ ਕਿਹਦੀ ਜ਼ਰੂਰਤ ਪੈਣੀ ਹੈ? ਜਿਹਦਾ ਨਾਨਕ ਬਣ ਜੇ ਤਾਂ ਫਿਰ ਉਹਨੂੰ ਦੁਨੀਆ ਦੀ ਕੀ ਪਰਵਾਹ ਹੈ। ਹਾਲਾਂਕਿ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਮਹਿਮਾ ਜਿਹੜੀ ਹੈ ਤਕਰੀਬਨ ਉਸ ਸਮੇਂ ਤਾਂ ਚਾਰੇ ਪਾਸੇ ਫੈਲੀ ਹੋਈ ਸੀ ਨਾ, ਪਰ ਮਾਤੇ ਕੀ ਸਰਾਂ ਦੇ ਵਿੱਚੋਂ ਕੋਈ ਨਹੀਂ ਨਾਲ ਗਿਆ। ਉਹ ਕਹਿੰਦੇ ਅਸੀਂ ਤਾਂ ਜਵਾਲਾ ਮੁਖੀ ਜਾਣਾ, ਦੁਰਗਾ ਦੀ ਅਸੀਂ ਨੇ ਆਰਤੀ ਕਰਨੀ ਹੈ, ਦੁਰਗਾ ਦੀ ਪੂਜਾ ਕਰਨੀ ਹੈ, ਅਸੀਂ ਤਾਂ ਹਰ ਸਾਲ ਜਾਂਦੇ ਹਾਂ। ਉਧਰ ਨੂੰ ਗਏ ਨੇ ਭਾਈ ਲਹਿਣਾ ਜੀ, ਘੋੜੇ 'ਤੇ ਆਏ, ਕਰਤਾਰਪੁਰ ਸਾਹਿਬ ਆਏ ਨੇ। ਜਦੋਂ ਐਂਟਰ ਕੀਤਾ ਕਰਤਾਰਪੁਰ ਸਾਹਿਬ, ਬਾਹਰ ਇੱਕ ਬਜ਼ੁਰਗ ਮਿਲੇ ਨੇ। ਬਜ਼ੁਰਗ ਨੂੰ ਪੁੱਛਿਆ, ਬਜ਼ੁਰਗੋ, ਕਹਿੰਦੇ ਇੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ? ਕਹਿੰਦੇ ਹਾਂਜੀ। ਕਹਿੰਦੇ ਅਸੀਂ ਉਹਨਾਂ ਨੂੰ ਮਿਲਣਾ। ਕਹਿੰਦੇ ਚਲੋ। ਘੋੜੇ ਦੀ ਲਗਾਮ ਫੜੀ ਅਤੇ ਉਹ ਤੁਰ ਕੇ ਜਾ ਰਹੇ ਨੇ ਬਜ਼ੁਰਗ, ਭਾਈ ਲਹਿਣਾ ਜੀ ਘੋੜੇ 'ਤੇ ਨੇ। ਧਰਮਸ਼ਾਲਾ ਦੇ ਕੋਲ ਜਾ ਕੇ ਉਸ ਬਜ਼ੁਰਗ ਨੇ ਕਿਹਾ, ਤੂੰ ਇਹ ਘੋੜੇ ਨੂੰ ਬੰਨ੍ਹ ਕੇ ਅੰਦਰ ਆ ਜਾ, ਜਿਸ ਸ਼ਖਸ ਨੂੰ, ਜਿਸ ਪਿਆਰੇ ਨੂੰ ਤੂੰ ਮਿਲਣ ਆਇਆ, ਉਹ ਪਿਆਰਾ ਤੈਨੂੰ ਮਿਲੇਗਾ, ਅੰਦਰ ਜਾ ਕੇ ਵੇਖ। ਘੋੜਾ ਬੰਨ੍ਹ ਕੇ ਭਾਈ ਲਹਿਣਾ ਜੀ ਜਦੋਂ ਅੰਦਰ ਆਏ ਨੇ, ਉਹ ਜਦੋਂ ਸਾਹਮਣੇ ਵੇਖੇ ਉਹਦੀਆਂ ਤਾਹਾਂ ਨਿਕਲ ਗਈਆਂ। ਤਾਹਾਂ ਇਹਦੇ ਕਰਕੇ ਨਿਕਲੀਆਂ ਨੇ ਕਿ ਮੈਂ ਤਾਂ ਜਨਮਾਂ ਜਨਮਾਂਤਰਾਂ ਦੇ ਰੋਗ ਲਾਹਣ ਲਈ ਆਇਆ ਸੀ ਆਪਣੇ, ਮੈਂ ਤਾਂ ਗੁਰੂ ਨੂੰ ਮਨਾਉਣ ਦੇ ਲਈ ਆਇਆ ਸੀ, ਮੇਰੇ ਤਾਂ ਹੋਰ ਰੋਗ ਚੜ੍ਹ ਗਏ ਨੇ, ਮੇਰੇ ਤਾਂ ਹੋਰ ਗੁਨਾਹ ਹੋ ਗਏ ਨੇ ਮੈਥੋਂ ਤਾਂ, ਮੇਰੇ ਤਾਂ ਗੁਨਾਹ ਪਹਿਲਾਂ ਦੇ ਨਹੀਂ ਲਹਿਣੇ। ਜਿਸ ਗੁਰੂ ਨੂੰ ਮੈਂ ਮਿਲਣ ਦੇ ਲਈ ਆਇਆ ਉਸ ਗੁਰੂ ਨੂੰ ਘੋੜੇ 'ਤੇ ਹੋਣਾ ਚਾਹੀਦਾ ਸੀ। ਮੈਂ ਘੋੜੇ 'ਤੇ ਬੈਠਾ, ਮੇਰਾ ਗੁਰੂ ਮੇਰੀ ਲਗਾਮ ਫੜ ਕੇ ਆ ਰਿਹਾ ਘੋੜੇ ਦੀ, ਬਾਦਸ਼ਾਹ ਦੇ ਵਾਂਗ ਮੈਂ ਉੱਤੇ ਬੈਠਾ ਅਤੇ ਉਹ ਤੁਰ ਕੇ ਆ ਰਹੇ ਨੇ।
ਤਾਂ ਜਦੋਂ ਸਤਿਗੁਰਾਂ ਦੇ ਕੋਲ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ ਇਹ ਬੜਾ ਬੈਰਾਗ ਦੇ ਵਿੱਚ ਆਏ ਨੇ, ਕਹਿੰਦੇ ਬੜੇ ਮੈਂ ਤਾਂ ਭੁੱਲਾਂ ਬਖਸ਼ਾਉਣ ਆਇਆ ਸੀ, ਆਪਣੀ ਗੁਨਾਹਾਂ ਦੀ ਮਾਫੀ ਮੰਗਣ ਦੇ ਲਈ ਆਇਆ ਸੀ ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਮੇਥੋਂ ਤਾਂ ਹੋਰ ਗੁਨਾਹ ਹੋ ਗਏ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਭਲਿਆ ਤੂੰ ਲਹਿਣਾ ਅਤੇ ਅਸੀਂ ਨੇ ਤੈਨੂੰ ਕੁਝ ਦੇਣਾ, ਨਾ ਤੇਰੀ ਗਲਤੀ ਹੈ ਨਾ ਸਾਡੀ ਗਲਤੀ ਹੈ। ਲੈਣ ਵਾਲਾ ਸਦਾ ਵੀ ਜਾਂਦਾ ਜਦੋਂ ਉਹ ਬਾਦਸ਼ਾਹ ਦੇ ਵਾਂਗ ਜਾਂਦਾ। ਤੂੰ ਲੈਣ ਦੇ ਲਈ ਆਇਆ ਅਤੇ ਜਿਹੜਾ ਤਖਤੋ ਤਾਜ ਤੈਨੂੰ ਮਿਲਣਾ ਤਾਂ ਤੇਰੇ ਲਈ ਤਾਂ ਘੋੜੀ ਵੀ ਘੱਟ ਪੈਂਦੀ ਹੈ, ਤੈਨੂੰ ਤਾਂ ਹਾਥੀਆਂ ਤੇ ਪਾਲਕੀਆਂ ਦੇ ਵਿੱਚ ਸਵਾਰ ਹੋਣਾ ਚਾਹੀਦਾ। ਲਹਿਣਿਆ ਤਾਂ ਲਹਿਣੇ ਨੇ ਜਦੋਂ ਇੱਦਾਂ ਬਚਨ ਸੁਣੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨਾਂ 'ਤੇ ਉਹਨੇ ਨਮਸਕਾਰ ਕੀਤੀ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ, ਮੇਰੀ ਭਟਕਣਾ ਤੁਹਾਡੇ ਦਰ 'ਤੇ ਖਤਮ ਹੋਈ ਹੈ। ਤੁਹਾਡਾ ਪਿਆਰਾ ਖਡੂਰ ਸਾਹਿਬ ਦਾ ਰਹਿਣ ਵਾਲਾ ਭਾਈ ਜੋਧ, ਉਹਦੇ ਕੰਨਾਂ ਦੇ ਉਹਦੇ ਬਾਣੀ ਪੜ੍ਹਿਆ ਪੜ੍ਹਦਾ ਸੀ, ਆਸਾ ਦੀ ਵਾਰ ਮੇਰੇ ਕੰਨਾਂ ਦੇ ਵਿੱਚ ਪਈ ਅਤੇ ਮੈਂ ਹੁਣ ਤੁਹਾਡੇ ਕੋਲ ਪਹੁੰਚਿਆ। ਸਤਿਗੁਰੂ, ਬੜਾ ਸਮਾਂ ਹੋ ਗਿਆ ਤਰਸਦਿਆਂ ਨੂੰ, ਬੜਾ ਸਮਾਂ ਹੋ ਗਿਆ, ਆਰਤੀ ਕੀਤੀ, ਪੂਜਾ ਕੀਤੀ, ਜਵਾਲਾ ਮੁਖੀ ਜਾ ਕੇ ਜਗਰਾਤੇ ਕੀਤੇ, ਨਗਰਾਂ ਦੇ ਵਿੱਚ ਵੀ ਮੈਂ ਜਗਰਾਤੇ ਕੀਤੇ ਨੇ, ਮੁਖੀ ਮੈਂ ਸੀ, ਪਰ ਜਿਹੜਾ ਸਕੂਨ ਤੁਹਾਡੇ ਮੁਬਾਰਕ ਬਚਨ ਸੁਣ ਕੇ ਮਿਲਿਆ ਨਾ ਸਤਿਗੁਰੂ, ਕਿਤੇ ਨਹੀਂ ਮਿਲਿਆ। ਕਦੇ ਜੋਤ ਦੇ ਵਿੱਚ ਨਹੀਂ ਫਰਕ ਕੀਤਾ, ਨਿਰੰਤਰ ਚਲਾਈ ਅਸੀਂ ਨੇ, ਚੱਲਦੇ ਸੀ ਜਵਾਲਾ ਮੁਖੀ ਜਾ ਕੇ ਲਾ ਕੇ ਆਉਂਦੇ ਜੋਤ, ਉੱਥੋਂ ਫਿਰ ਵਾਪਸ ਆਉਂਦੇ। ਮਤਲਬ ਇੱਦਾਂ ਦੀ ਇਹਨਾਂ ਨੇ ਖਿਦਮਤ ਕੀਤੀ ਹੈ ਪੂਰੀ ਸ਼ਿੱਦਤ ਦੇ ਨਾਲ ਦੁਰਗਾ ਦੀ। ਪਰ ਫਿਰ ਵੀ ਕਹਿੰਦੇ ਨੇ ਸਕੂਨ ਜਿਹੜਾ ਤੁਹਾਡੇ ਕੋਲ ਮਿਲਿਆ। ਬਾਕੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਿੱਥੇ ਪ੍ਰਤੱਖ ਰੂਪ ਗੁਰੂ ਨਾਨਕ ਦੇਵ ਮਹਾਰਾਜ ਜੀ ਪਰਮਾਤਮਾ ਦਾ ਰੂਪ ਨੇ। ਤਾਂ ਜਦੋਂ ਸਤਿਗੁਰਾਂ ਦੇ ਮੁਬਾਰਕ ਚਰਨਾਂ 'ਤੇ ਟਿਆ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੀ ਗਲਵੱਕੜੀ ਦੇ ਵਿੱਚ ਲਿਆ। ਇਹਾ ਜਬ ਸਤਿਗੁਰਾਂ ਨੇ ਗਲਵੱਕੜੀ ਦੇ ਵਿੱਚ ਲਿਆ, ਭਾਈ ਲਾਣੇ ਨੂੰ ਕਹਿੰਦੇ ਲਹਿਣੇ ਅੱਜ ਤੋਂ ਬਾਅਦ ਤੂੰ ਲਹਿਣਾ ਨਹੀਂ ਹੈ, ਤੂੰ ਅੰਗਦ ਹੈ, ਸਾਡੇ ਅੰਗ ਤੋਂ ਬਣਿਆ ਹੋਇਆ। ਤਖਤੋ ਤਾਜ ਕਿਹਨੂੰ ਬਖਸ਼ਿਆ? ਇਤਿਹਾਸ ਤਾਂ ਕਾਫੀ ਹੈ ਸੰਗਤ ਜੀ। ਹੁਣ ਸਤਿਗੁਰਾਂ ਨੇ ਤਖਤੋ ਤਾਜ ਆਪਣੇ ਸੇਵਕ ਨੂੰ ਬਖਸ਼ਿਆ, ਸੇਵਕ ਉਦੋਂ ਬਣ ਕੇ ਗਿਆ ਸੀ, ਸੇਵਕ ਉਹ ਬਣਿਆ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰ ਤਾਂ ਤਖਤੋ ਤਾਜ ਦੁਨੀਆ ਦਾ ਵਿਸ਼ਵ ਭਰ ਦਾ ਵਾਸਤਾ ਤਾਂ ਬਣਾਏ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ। ਉਹਨਾਂ ਨੇ ਆਪਣੇ ਆਪ ਨੂੰ ਉੱਦਾਂ ਦਾ ਬਣਾਇਆ ਸੀ। ਇਕੱਲਾ ਇਹ ਨਹੀਂ ਕਿ ਕਰਤਾਰਪੁਰ ਸਾਹਿਬ ਗਏ ਨੇ, ਬੜੇ ਸਤਿਗੁਰਾਂ ਨੇ ਪਰਖ ਕੀਤੀ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਭਾਈ ਲਹਿਣੇ ਦੀ। ਲਹਿਣੇ ਤਾਂ ਲਹਿਣੇ ਦਾ ਸਫ਼ਰ ਅੰਗਦ ਤੱਕ ਦਾ, ਗੁਰੂ ਅੰਗਦ ਤੱਕ ਦਾ ਬਹੁਤ ਲੰਮਾ ਸਫ਼ਰ ਹੈ।
ਸਤਿਗੁਰਾਂ ਦੇ ਬੱਚੇ ਨੇ, ਪਰਿਵਾਰ ਹੈ ਸਤਿਗੁਰਾਂ ਦਾ, ਕਿੱਦਾਂ ਖਿਦਮਤ ਕਰਦੇ ਨੇ ਉਹਨਾਂ ਦੀ। ਉਹ ਜਵਾਬ ਦਿੰਦੇ ਨੇ ਬੱਚੇ, ਮੀਂਹ ਪੈ ਰਿਹਾ, ਦੇਖੋ ਰਾਤ ਹੈ ਜਾਂ ਦਿਨ ਹੈ। ਅੱਜ ਵੀ ਉਹ ਜਿਹਨੂੰ ਆਪਾਂ ਕੰਧ ਸਾਹਿਬ ਕਹਿੰਦੇ ਹਾਂ ਗੁਰਦੁਆਰਾ, ਮੀਂਹ ਪੈਂਦਾ ਸੀ। ਅੱਜ ਕਹਿੰਦੇ ਕੰਧ ਗਿਰ ਜਾਏਗੀ, ਜਾ ਕੇ ਵੇਖੋ ਬੱਚਿਆਂ ਨੂੰ। ਬੱਚੇ ਕਹਿ ਦਿੰਦੇ ਨੇ ਮੀਂਹ ਪੈ ਰਿਹਾ, ਹੁਣ ਮੀਂਹ ਦੇ ਵਿੱਚ ਕੀ ਕਰਾਂ? ਕੱਚੇ ਹੁੰਦੇ ਸੀ ਨਾ ਉਸ ਸਮੇਂ। ਹੁਣ ਹੋਰ ਪੈਰ ਤਿਲਕੇਗਾ, ਹੋਰ ਗਿਰਾਂਗੇ, ਆਪਣੀ ਲੱਤ ਬਾਂਹ ਤੁੜਵਾਵਾਂਗੇ। ਸਤਿਗੁਰੂ ਪੈ ਜਾਓ, ਪਿਤਾ ਜੀ ਤੁਸੀਂ ਪੈ ਜਾਓ, ਮੀਂਹ ਪੈ ਰਿਹਾ। ਲੈਣਾ ਹੁਣ ਦੂਜੀ ਵਾਰੀ ਲਹਿਣੇ ਦੀ ਹੁੰਦੀ ਸੀ, ਤੀਜੀ ਦੋਵੇਂ ਪੁੱਤਰਾਂ ਨੂੰ ਪੁੱਛ ਕੇ, ਲਹਿਣੇ ਨੂੰ ਕਹਿਣ ਦੀ ਜ਼ਰੂਰਤ ਨਹੀਂ, ਉਹ ਮੀਂਹ ਦੇ ਵਿੱਚ ਇੱਦਾਂ ਹੀ ਤੁਰ ਪੈਂਦੇ ਸੀ, ਭਾਵੇਂ ਠੰਡ ਹੈ ਅਤੇ ਭਾਵੇਂ ਗਰਮੀ ਹੈ, ਭਾਵੇਂ ਸਰਦੀ ਹੈ, ਇੱਦਾਂ ਹੀ ਤੁਰ ਪੈਂਦੇ ਸੀ। ਤਾਂ ਉਹ ਖਿਦਮਤ ਕੀਤੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ, ਉਹਨਾਂ ਨੇ ਤਖਤੋ ਤਾਜ ਬਖਸ਼ਿਸ਼ ਕੀਤਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ। ਅੱਜ ਜੋ ਦੁਨੀਆ ਦੇ ਬਾਦਸ਼ਾਹ ਬਣੇ ਨੇ, ਪਹਿਲੇ ਗੁਰੂ ਨੇ ਜਿਹਨੇ ਗੁਰੂ ਨੇ ਇੱਦਾਂ ਦੀ ਬਖਸ਼ਿਸ਼ ਕੀਤੀ, ਕਹਿੰਦੇ ਤੂੰ ਸਾਡੇ ਅੰਗ ਤੋਂ ਅੰਗਦ ਸਾਹਿਬ ਬਣਾਇਆ ਆਪਣੀ ਗਲਵੱਕੜੀ ਦੇ ਵਿੱਚ ਲੈ ਕੇ। ਪਹਿਲੇ ਗੁਰੂ ਨੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ। ਦੁਨੀਆ 'ਤੇ ਜਿਹੜਾ ਗੁਰੂ ਨੇ ਕਿਹਾ ਭਾਈ ਸਿਰਫ ਸੇਮ ਟੂ ਸੇਮ ਮੇਰੇ ਵਰਗੇ ਹੀ ਹੈ। ਹਾਲਾਂਕਿ ਆਪਾਂ ਜੋਤ ਦੀ ਗੱਲ ਕਰਦੇ ਹਾਂ ਕਿ ਜੋਤ ਵਰਤ ਰਹੀ ਹੈ, ਗੁਰੂ ਨਾਨਕ ਦੇਵ ਕਹਿੰਦੇ ਨੇ ਤੂੰ ਸਾਡੇ ਵਰਗੇ ਹੀ ਹੈ। ਉਹ ਦਿੱਤਾ ਉਹਨਾਂ ਨੂੰ ਤਖਤੋ ਤਾਜ, ਜਿਨ੍ਹਾਂ ਨੂੰ ਤਖਤੋ ਤਾਜ ਦਿੱਤਾ ਗੁਰੂ ਅੰਗਦ ਸਾਹਿਬ ਮਹਾਰਾਜ ਜੀਆਂ ਨੂੰ, ਅੱਜ ਉਹਨਾਂ ਦਾ ਜਨਮ ਦਿਹਾੜਾ ਹੈ। ਸਰਬੱਤ ਸੰਗਤਾਂ ਨੂੰ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।